ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਫੇਲ ਹੋਣ ਦਾ ਡਰ, ਜਿਹੜਾ ਸਾਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਨਹੀਂ ਦਿੰਦਾ। ਅਸੀਂ ਕੁਝ ਵੀ ਕਰਨਾ ਹੈ ਤਾਂ ਸਾਡੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਆਉਂਦੇ ਨੇ, ਜੇ ਮੈਂ ਕੰਮ ਸ਼ੁਰੂ ਕੀਤਾ, ਕੀ ਮੈਂ ਸੱਚਮੁੱਚ ਇਸ ਵਿੱਚ ਸਕਸੈਸ ਹੋ ਜਾਊਂਗਾ? ਕੀ ਮੈਂ ਟੈਸਟ ਪਾਸ ਕਰਨਾ ਹੈ, ਕਿ ਮੈਂ ਸੱਚਮੁੱਚ ਇਸ ਟੈਸਟ ਦੇ ਵਿੱਚੋਂ ਪਾਸ ਹੋ ਜਾਊਂਗਾ? ਬਹੁਤ ਸਾਰੇ ਵਿਚਾਰ ਸਾਡੇ ਮਨ ਦੇ ਵਿੱਚ ਆਉਂਦੇ ਨੇ ਕਿ ਕਿਤੇ ਮੈਂ ਫੇਲ ਨਾ ਹੋ ਜਾਂ। ਉਹ ਫੇਲੀਅਰ ਦੇ ਡਰ ਦੇ ਕਰਕੇ ਅਸੀਂ ਆਪਣੀ ਲਾਈਫ ਦੇ ਵਿੱਚ ਕੋਈ ਕੰਮ ਨਹੀਂ ਸ਼ੁਰੂ ਕਰ ਪਾਉਂਦੇ, ਅੱਗੇ ਜ਼ਿੰਦਗੀ ਦੇ ਵਿੱਚ ਵੱਧ ਨਹੀਂ ਪਾਉਂਦੇ। ਯਕੀਨ ਮੰਨਿਓ, ਬਹੁਤ ਲੋਕਾਂ ਨੇ ਐਗਜ਼ਾਮਪਲਸ ਦਿੱਤੀਆਂ ਹੋਈਆਂ ਨੇ ਕਿ ਜੇ ਤੁਸੀਂ ਫੇਲ ਹੋਣ ਦੇ ਡਰ ਨੂੰ ਆਪਣੇ ਮਨ ਦੇ ਵਿੱਚੋਂ ਨਹੀਂ ਕੱਢਿਆ ਤਾਂ ਤੁਸੀਂ ਕਦੇ ਵੀ ਆਪਣੀ ਲਾਈਫ ਦੇ ਵਿੱਚ ਸਕਸੈਸ ਨਹੀਂ ਹੋ ਸਕਦੇ, ਕਦੇ ਵੀ ਗਰੋ ਨਹੀਂ ਕਰ ਪਾਓਗੇ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਗਰੋ ਕਰਨਾ ਚਾਹੁੰਦੇ ਹੋ ਤਾਂ ਫੇਲੀਅਰ ਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕਰੋ, ਫੇਲੀਅਰ ਦਾ ਸਾਹਮਣਾ ਕਰੋ। ਭਾਵੇਂ ਤੁਸੀਂ ਕੋਈ ਵੀ ਕੰਮ ਸ਼ੁਰੂ ਕੀਤਾ ਹੈ, ਉਹ ਕੰਮ ਸਿਰੇ ਨਹੀਂ ਵੀ ਚੜਿਆ, ਉਹਦੇ ਵਿੱਚ ਤੁਹਾਨੂੰ ਸਫਲਤਾ ਨਹੀਂ ਵੀ ਮਿਲੀ, ਦੁਬਾਰਾ ਤੋਂ ਸ਼ੁਰੂ ਕਰੋ, ਨਵੇਂ ਤਰੀਕੇ ਦੇ ਨਾਲ ਸ਼ੁਰੂ ਕਰੋ, ਨਵੇਂ ਆਈਡੀਆਜ਼ ਲਓ, ਉਹਦੇ ਬਾਰੇ ਨੌਲੇਜ ਇਕੱਠੀ ਕਰੋ। ਜਦੋਂ ਤੁਸੀਂ ਨੌਲੇਜ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਤੁਹਾਡੇ ਲਈ ਬਹੁਤ ਸਾਰੇ ਓਪਰਚੁਨਿਟੀਜ਼ ਤੇ ਨਵੇਂ ਰਸਤੇ ਖੁੱਲਣਗੇ, ਤੁਸੀਂ ਆਪਣੇ ਆਪ ਵਿੱਚ ਗਰੋਥ ਪਾਓਗੇ। ਪਰ ਪਰ ਤੁਹਾਨੂੰ ਫੇਲੀਅਰ ਦੇ ਡਰ ਤੋਂ ਆਪਣੇ ਆਪ ਨੂੰ ਬਾਹਰ ਕੱਢਣਾ ਪੈਣਾ। ਅਸੀਂ ਲਾਈਫ ਦੇ ਵਿੱਚ ਇਸੇ ਕਰਕੇ ਨਹੀਂ ਗਰੋ ਕਰ ਪਾਉਂਦੇ, ਅਸੀਂ ਇਸੇ ਕਰਕੇ ਕੋਈ ਕੰਮ ਨਹੀਂ ਸ਼ੁਰੂ ਕਰ ਪਾਉਂਦੇ ਕਿਉਂਕਿ ਅਸੀਂ ਫੇਲੀਅਰ ਤੋਂ ਡਰਦੇ ਹਾਂ ਕਿ ਮੈਂ ਇਹ ਕੰਮ ਜੇ ਸ਼ੁਰੂ ਕੀਤਾ ਕਿ ਕਿਤੇ ਮੈਂ ਇਹ ਫੇਲ ਨਾ ਹੋ ਜਾ, ਸ਼ਾਇਦ ਮੇਰੀ ਲਾਈਫ ਦੇ ਵਿੱਚ ਗਰੋਥ ਨਾ ਹੋਏਗੀ। ਇਸ ਡਰ ਨੂੰ ਆਪਣੀ ਲਾਈਫ ਦੇ ਵਿੱਚੋਂ ਜੇ ਤੁਸੀਂ ਕੱਢਦੇ ਹੋ ਤਾਂ ਯਕੀਨ ਮੰਨਿਓ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਗਰੋ ਜ਼ਰੂਰ ਕਰੋਗੇ। ਪਰ ਤੁਹਾਨੂੰ ਆਪਣੇ ਆਪ ਨੂੰ ਤਿਆਰ ਕਰਨਾ ਪਏਗਾ ਕਿ ਤੁਸੀਂ ਫੇਲੀਅਰ ਦੇ ਡਰ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਨਹੀਂ ਬਣਨ ਦੇਣਾ, ਆਪਣੇ ਆਪ ਦੇ ਲਈ ਇੱਕ ਮਿਸਾਲ ਬਣਨਾ, ਪੋਜ਼ਿਟਿਵ ਮਾਈਂਡਸੈਟ ਬਣਾ ਕੇ ਰੱਖਣਾ, ਪੋਜ਼ਿਟਿਵਿਟੀ ਦੇ ਵਿੱਚ ਰਹਿਣਾ, ਹਮੇਸ਼ਾ ਹਰ ਕੰਮ ਨੂੰ ਪੋਜ਼ਿਟਿਵ ਵੇ ਦੇ ਨਾਲ ਦੇਖਣਾ। ਜੇ ਕਦੇ ਫੇਲ ਹੋ ਵੀ ਗਏ, ਉਹਨੂੰ ਨੈਗੇਟਿਵਿਟੀ ਦੇ ਨਾਲ ਨਹੀਂ ਦੇਖਣਾ ਕਿ ਤੁਸੀਂ ਨੈਗੇਟਿਵ ਹੋ ਆਪਣੀ ਲਾਈਫ ਦੇ ਵਿੱਚ। ਆਪਣੀ ਜ਼ਿੰਦਗੀ ਦੇ ਵਿੱਚ ਨਾ ਰਿਸਕ ਲੈਣ ਤੋਂ ਕਦੇ ਨਾ ਡਰੋ। ਜੇ ਤੁਸੀਂ ਰਿਸਕ ਲੈਣ ਤੋਂ ਡਰੋਗੇ ਤਾਂ ਤੁਸੀਂ ਆਪਣਾ ਨੁਕਸਾਨ ਜ਼ਰੂਰ ਕਰੋਗੇ, ਕਿਉਂਕਿ ਤੁਸੀਂ ਨਵੇਂ ਸਟੈਪ ਨਹੀਂ ਲੈ ਸਕਦੇ ਹੈਗੇ। ਚਾਹੇ ਕੋਈ ਵੀ ਕੰਮ ਕਰਨਾ ਆ, ਸਾਨੂੰ ਪਹਿਲਾ ਸਟੈਪ ਤਾਂ ਚੱਕਣਾ ਹੀ ਪੈਂਦਾ ਹੈ ਕਿ ਮੈਂ ਹੁਣ ਕੰਮ ਕਰੂੰਗਾ ਹੀ ਕਰੂੰਗਾ। ਸੋ ਆਪਣੇ ਆਪ ਨੂੰ ਕਦੇ ਵੀ ਉਸ ਸਿਚੁਏਸ਼ਨ ਦੇ ਵਿੱਚ ਨਾ ਪਾਓ ਕਿ ਤੁਹਾਨੂੰ ਅੱਗੇ ਜਾ ਕੇ ਰਿਗਰੈਟ ਹੋ। ਆਪਣੇ ਆਪ ਨੂੰ ਤਿਆਰ ਰੱਖੋ ਕਿ ਮੈਂ ਕੋਸ਼ਿਸ਼ ਕਰੂੰਗਾ, ਜਿੰਨੀ ਜ਼ਿਆਦਾ ਵਧੀਆ ਕੋਸ਼ਿਸ਼ ਕਰੂੰਗਾ ਉਨਾ ਜ਼ਿਆਦਾ ਤੁਹਾਨੂੰ ਰਿਜ਼ਲਟ ਵੀ ਵਧੀਆ ਮਿਲੇਗਾ। ਸੋ ਆਪਣੇ ਮਨ ਦੇ ਵਿੱਚੋਂ ਤੁਹਾਨੂੰ ਪਹਿਲਾਂ ਡਰ ਨੂੰ ਕੱਢਣਾ ਪੈਣਾ ਆ। ਹੁਣ ਜੇ ਕਿਸੇ ਨੇ YouTube channel ਸ਼ੁਰੂ ਕਰਨਾ ਆ ਤਾਂ ਉਹਦੇ ਮਨ ਦੇ ਵਿੱਚ ਕੀ ਡਰ ਹੋਏਗਾ ਕਿ ਬਹੁਤ ਸਾਰੇ ਲੋਕ ਨੇ YouTube channel ਚਲਾ ਰਹੇ ਨੇ, ਸ਼ਾਇਦ ਮੈਨੂੰ ਕੋਈ ਦੇਖੇਗਾ ਨਹੀਂ। ਪਰ ਜੇ ਤੁਸੀਂ ਰੈਗੂਲਰ ਆਪਣੇ ਕੰਮ ਨੂੰ ਵਧੀਆ ਕਰੋਗੇ, ਆਪਣੇ ਵਿੱਚ ਇੰਪਰੂਵਮੈਂਟਸ ਲੈ ਕੇ ਆਓਗੇ ਤਾਂ ਤੁਹਾਨੂੰ ਜ਼ਰੂਰ ਦੇਖੇਗਾ, ਤੁਹਾਨੂੰ ਤੁਹਾਨੂੰ ਕੋਈ ਨਾ ਕੋਈ ਜ਼ਰੂਰ ਸੁਣੇਗਾ। ਪਰ ਤੁਹਾਨੂੰ ਆਪਣੇ ਮਨ ਦੇ ਵਿੱਚੋਂ ਇਸ ਡਰ ਨੂੰ ਕੱਢਣਾ ਪੈਣਾ ਕਿ ਕੋਈ ਤੁਹਾਨੂੰ ਦੇਖੇਗਾ ਨਹੀਂ, ਕਿ ਤੁਹਾਡੀਆਂ ਵੀਡੀਓਜ਼ ਨਹੀਂ ਚੱਲਣਗੀਆਂ। ਪਰ ਤੁਸੀਂ ਕੋਸ਼ਿਸ਼ ਜ਼ਰੂਰ ਕਰਨੀ ਆ, ਕੋਸ਼ਿਸ਼ ਕਰੋਗੇ ਤੁਹਾਡੇ ਵਿੱਚ ਇੰਪਰੂਵਮੈਂਟਸ ਜ਼ਰੂਰ ਆਉਣਗੀਆਂ। ਤੁਸੀਂ ਆਪਣੀ ਲਾਈਫ ਦੇ ਵਿੱਚ ਨਾ ਫੇਲੀਅਰ ਨੂੰ ਕਦੇ ਆਪਸ਼ਨ ਨਾ ਬਣਨ ਦਿਓ। ਤੁਸੀਂ ਲਾਈਫ ਦੇ ਵਿੱਚ ਗਲਤੀ ਇਹੀ ਕਰ ਦਿੰਦੇ ਹਾਂ, ਅਸੀਂ ਫੇਲੀਅਰ ਨੂੰ ਐਜ਼ ਅ ਆਪਸ਼ਨ ਮੰਨਦੇ ਹਾਂ ਕਿ ਕੋਈ ਗੱਲ ਨਹੀਂ, ਮੈਂ ਫੇਲ ਹੋ ਜਾਊਂਗਾ, ਫਿਰ ਕੀ ਹੋ ਜਾਊਗਾ। ਆਪਣੇ ਆਪ ਨੂੰ ਐਜ਼ ਅ ਵਿਨਰ ਸਮਝਿਆ ਕਰੋ ਕਿ ਤੁਸੀਂ ਜੋ ਵੀ ਕੰਮ ਕਰੋਗੇ ਐਜ਼ ਅ ਵਿਨਰ ਹੋਵੋਗੇ, ਤੁਹਾਨੂੰ ਉਹਦਾ ਪ੍ਰਾਈਜ਼ ਜ਼ਰੂਰ ਮਿਲੇਗਾ, ਤੁਹਾਨੂੰ ਹਰ ਕੋਈ ਐਪਰੀਸ਼ੀਏਟ ਕਰੇਗਾ, ਤੁਹਾਡਾ ਜੋ ਸੁਪਨਾ ਆ ਉਹ ਪੂਰਾ ਹੋਏਗਾ। ਜਦੋਂ ਤੁਸੀਂ ਆਪਣੇ ਆਪ ਨੂੰ ਐਜ਼ ਅ ਵਿਨਰ ਮੰਨਣਾ ਸ਼ੁਰੂ ਕਰ ਦਿੱਤਾ, ਤੁਸੀਂ ਪੋਜ਼ਿਟਿਵ ਮਾਈਂਡਸੈਟ ਦੇ ਵਿੱਚ ਆ ਜਾਓਗੇ। ਤੁਸੀਂ ਸਕਿੱਲਸ ਨੂੰ, ਆਪਣੇ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕਰਿਆ ਕਰੋਗੇ। ਤੁਸੀਂ ਹਮੇਸ਼ਾ ਆਪਣੇ ਬਾਰੇ ਇਹੀ ਸੋਚੋਗੇ ਕਿ ਮੈਂ ਐਜ਼ ਅ ਵਿਨਰ ਹਾਂ ਤੇ ਮੈਂ ਹਰ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰੂੰਗਾ। ਯਕੀਨ ਮੰਨਿਓ, ਤੁਹਾਨੂੰ ਉਹਦਾ ਰਿਜ਼ਲਟ ਵਧੀਆ ਮਿਲੇਗਾ ਤੇ ਤੁਹਾਡੇ ਮਨ ਦੇ ਵਿੱਚ ਜੋ ਫੇਲ ਹੋਣ ਦਾ ਡਰ ਆ ਨਾ, ਉਹ ਬਾਹਰ ਨਿਕਲੇਗਾ। ਸੋ ਚਾਹੇ ਤੁਸੀਂ ਨਿੱਕੇ ਬੱਚੇ ਹੋ, ਚਾਹੇ ਤੁਸੀਂ ਵੱਡੇ ਹੋ, ਜੋ ਵੀ ਕੰਮ ਤੁਸੀਂ ਸ਼ੁਰੂ ਕਰਨਾ ਆ, ਕਰਨ ਦੀ ਜ਼ਰੂਰ ਕੋਸ਼ਿਸ਼ ਕਰੋ। ਜਦੋਂ ਤੁਸੀਂ ਸ਼ੁਰੂ ਕਰੋਗੇ, ਤੁਹਾਡੇ ਅੰਦਰ confidence ਆਉਣਾ ਸ਼ੁਰੂ ਹੋ ਜਾਏਗਾ, ਫੇਲ ਹੋਣ ਦਾ ਡਰ ਖਤਮ ਹੋਣਾ ਸ਼ੁਰੂ ਹੋ ਜਾਏਗਾ। ਅਸੀਂ ਲਾਈਫ ਦੇ ਵਿੱਚ ਗਲਤੀ ਇਹੀ ਕਰ ਦਿੰਦੇ ਹਾਂ, ਅਸੀਂ ਫੇਲ ਹੋਣ ਦੇ ਡਰ ਦੇ ਕਰਕੇ ਕੁਝ ਨਹੀਂ ਸ਼ੁਰੂ ਕਰ ਪਾਉਂਦੇ ਹੈਗੇ। ਸੋ ਅੱਜ ਤੋਂ ਬਾਅਦ ਆਪਣੇ ਮਨ ਦੇ ਵਿੱਚੋਂ ਇਸ ਡਰ ਨੂੰ ਕੱਢ ਕੇ ਆਪਣੀ ਲਾਈਫ ਦੇ ਵਿੱਚ ਕੁਝ ਕਰਨ ਦੀ ਕੋਸ਼ਿਸ਼ ਕਰੋ। ਆਪਣੇ ਆਪ ਨੂੰ ਐਜ਼ ਅ ਵਿਨਰ ਮੰਨੋ। ਐਜ਼ ਅ ਵਿਨਰ ਮੰਨੋਗੇ ਤਾਂ ਹੀ ਤੁਸੀਂ ਆਪਣੀ ਲਾਈਫ ਦੇ ਵਿੱਚ ਕੁਝ ਕਰ ਪਾਓਗੇ। ਜੇ ਤੁਸੀਂ ਫੇਲ ਹੋਣ ਦੇ ਡਰ ਨੂੰ ਹੀ ਮਨ ਦੇ ਵਿੱਚ ਰੱਖਿਆ ਤਾਂ ਤੁਸੀਂ ਕੁਝ ਵੀ ਨਹੀਂ ਸ਼ੁਰੂ ਕਰ ਪਾਉਣਾ, ਜਿਹਦੇ ਨਾਲ ਤੁਹਾਨੂੰ ਤੁਹਾਡੀ ਲਾਈਫ ਦੇ ਵਿੱਚ ਕੁਝ ਵੀ ਨਹੀਂ ਮਿਲੇਗਾ। ਸੋ ਆਪਣੇ ਆਪ ਨੂੰ ਐਜ਼ ਅ ਵਿਨਰ ਮੰਨ ਕੇ ਜ਼ਿੰਦਗੀ ਦੇ ਵਿੱਚ ਕੋਈ ਕੰਮ ਸ਼ੁਰੂ ਕਰੋ ਜਿਹਦੇ ਵਿੱਚ ਤੁਹਾਨੂੰ ਸਭ ਤੋਂ ਵੱਧ ਇੰਟਰਸਟ। ਆਪਣੇ ਆਪ ਤੇ ਭਰੋਸਾ ਰੱਖੋ ਕਿ ਤੁਸੀਂ ਕਰ ਸਕਦੇ ਹੋ। ਤੁਹਾਡੇ ਤੋਂ ਵੱਧ ਭਰੋਸਾ ਤੁਹਾਡੇ ਤੇ ਹੋਰ ਕੋਈ ਨਹੀਂ ਕਰ ਸਕਦਾ। ਜਿੰਨਾ ਜ਼ਿਆਦਾ ਤੁਸੀਂ ਲੋਕਾਂ ਤੇ ਭਰੋਸਾ ਕਰੋਗੇ, ਉਨਾ ਜ਼ਿਆਦਾ ਤੁਸੀਂ ਜ਼ਿੰਦਗੀ ਦੇ ਵਿੱਚ ਧੋਖਾ ਖਾਓਗੇ। ਪਰ ਜਿੱਦਣ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੱਤਾ, ਤੁਸੀਂ ਲਾਈਫ ਦੇ ਵਿੱਚ ਕਦੇ ਧੋਖਾ ਨਹੀਂ ਖਾ ਸਕਦੇ। ਆਪਣੇ ਆਪ ਨੂੰ ਐਜ਼ ਅ ਵਿਨਰ ਦੇਖ ਕੇ ਆਪਣੀ ਜ਼ਿੰਦਗੀ ਦੇ ਵਿੱਚ ਗਰੋਥ ਕਰੋਗੇ। ਆਪਣੇ ਆਪ ਨੂੰ ਐਜ਼ ਅ ਵਿਨਰ ਦੇਖ ਕੇ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਨੂੰ ਸ਼ੁਰੂ ਕਰੋ, ਤਾਂ ਹੀ ਤੁਹਾਡੀ ਲਾਈਫ ਦੇ ਵਿੱਚੋਂ ਫੇਲ ਹੋਣ ਦੇ ਡਰ ਬਾਹਰ ਨਿਕਲੇਗਾ। ਫਿਰ ਤੁਸੀਂ ਐਜ਼ ਅ ਵਿਨਰ ਬਣ ਕੇ ਦੁਨੀਆ ਦੇ ਸਾਹਮਣੇ ਆਓਗੇ। ਆਪਣੇ ਆਪ ਨੂੰ ਵਿਨਰ ਸਮਝਿਆ ਕਰੋ, ਆਪਣੇ ਆਪ ਨੂੰ ਵਿਨਰ ਸਮਝ ਕੇ ਆਪਣੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਰਿਹਾ ਕਰੋ। ਉਮੀਦ ਕਰੂੰਗੀ ਤੁਹਾਨੂੰ ਵੀਡੀਓ ਜ਼ਰੂਰ ਪਸੰਦ ਆਏਗੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ Subscribe ਕਰਿਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। Thank you so much for watching my video.